ਤੇ ਅਮਨ ਦਾ ਖੁਦ ਦਾ ਸੂਟ ਆ ਇਹ। ਅਮਨ ਕਹਿੰਦੇ ਬਾਹਾਂ ਹੈਵੀ ਕਰਨਗੇ, ਹਨਾ?
ਹਾਂ, ਬਾਹਾਂ ਤੇ ਇਹ ਵਾਲਾ ਡਿਜ਼ਾਈਨ ਕਰਾਂਗੇ ਜਿਹੜਾ ਬਣਾਇਆ ਆਪਾਂ ਨੇ।
ਤੇ ਸ਼ਾਇਦ ਹੁਣ ਆਹ ਦੇਖੋ, ਤੁਹਾਨੂੰ ਦਿਖ ਰਿਹਾ ਹੋਊਗਾ ਲਾਈਟ ਜਿਹਾ ਥੋੜਾ ਜਿਹਾ।
ਨੀਚੇ ਦੂਸਰਾ ਵੀ ਦਿਸ ਰਿਹਾ ਨਾ ਜਿਹੜਾ ਬਣਾ ਰਹੀ ਹਾਂ ਮੈਂ।
ਹਾਂ, ਤੇ ਇਹਦੇ ਉੱਤੇ ਨੀਡਲ ਵਰਕ ਕਰਨਗੇ ਅਮਨ। ਤੇ ਬਾਕੀ ਜਿੰਨਾ ਹੋਇਆ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਜਦੋਂ ਇਹ ਸੂਟ ਪੂਰਾ ਕੰਪਲੀਟ ਹੋ ਗਿਆ ਨਾ, ਉਹਦੀ ਵੀ ਅਸੀਂ ਅਲੱਗ ਤੋਂ ਵੀਡੀਓ ਪਾਵਾਂਗੇ। ਤੇ ਅਮਨ ਜਿਹੜਾ ਛਾਪਾ ਉਹਨੂੰ ਉਤਾਰ ਰਹੇ ਨੇ। ਇਹ ਪੈਨ ਹੈਗਾ, ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਨਾ, ਜਿਹੜਾ ਪ੍ਰੈਸ ਦੀ ਮਦਦ ਦੇ ਨਾਲ ਰੇਜ ਹੋ ਜਾਂਦਾ। ਇਹ ਅਮਨ ਡਿਜ਼ਾਈਨ ਜਿਹੜਾ ਨੀਚੇ ਆ ਵੀ ਇਹ ਪਹਿਲਾਂ ਦਾ ਬਣਿਆ ਹੋਇਆ ਸੀਗਾ ਜਾਂ ਨਵਾਂ ਬਣਾਇਆ ਅੱਜ?
ਇਹ ਮੈਂ ਨਵਾਂ ਬਣਾਇਆ
ਨਵਾਂ ਬਣਾਇਆ।
ਇਸ ਤਰ੍ਹਾਂ ਦਾ ਡਿਜ਼ਾਈਨ।
ਆ ਚਾਨਣ ਇਹ ਦਿਖਾ ਥੋੜਾ ਜਿਹਾ। ਅੱਜ ਆਪਾਂ ਦਿਨੇ ਬਣਾ ਰਹੇ ਨਾ, ਲਾਈਟ ਨਹੀਂ। ਆ ਦੇਖੋ, ਤੁਹਾਨੂੰ ਡਿਜ਼ਾਈਨ ਦਿਖ ਰਿਹਾ ਹੋਊਗਾ।
ਉਸੇ 'ਚ ਚਮਕ ਕਰਕੇ ਨਾ
ਉਹ ਪੇਜ ਤੇ ਦਿਖਾ ਦਿਓ, ਪੇਜ ਤੇ ਦਿਖਾ ਦਿੰਦਾ ਮੈਂ ਡਿਜ਼ਾਈਨ।
ਪੇਜ ਵਾਲੇ ਨਾਲ ਥੋੜਾ ਜਿਹਾ ਮੈਂ ਕਮੀਜ਼ ਤੇ ਹੋਰ ਕਰਤਾ।
ਅੱਛਾ, ਥੋੜਾ ਜਿਹਾ ਇਹਦੇ ਨਾਲੋਂ ਚੇਂਜ ਕਰਤਾ। ਤੇ ਅਮਨ ਪਹਿਲਾਂ ਨੀਡਲ ਵਰਕ ਕਰਦੇ ਹੁੰਦੇ ਸੀਗੇ, ਵਿਆਹ ਤੋਂ ਪਹਿਲਾਂ ਕਰਦੇ ਸੀ ਨਾ ਜ਼ਿਆਦਾ। ਜਿਵੇਂ ਹੁਣ ਭੈਣਾਂ, ਜ਼ਿਆਦਾਤਰ ਭੈਣਾਂ ਸਰਾਣੇ ਸਰੂਣੇ ਕੱਢਦੀਆਂ ਹੁੰਦੀਆਂ ਨੇ, ਤੇ ਅਮਨ ਨੇ ਵੀ ਉੱਦਾਂ ਵਰਕ ਕਰਿਆ ਹੋਇਆ, ਬਾਕੀ ਹੋਰ ਵੀ ਸੂਟਾਂ ਸਾਟਾਂ 'ਤੇ ਵੀ ਕਰਿਆ ਹੋਇਆ। ਤੇ ਜਿਵੇਂ ਹੁਣ ਆਪਾਂ ਮਸ਼ੀਨੀ ਵਰਕ ਕਰਦੇ ਹਾਂ ਤੇ ਪੇਂਟ ਵੀ ਅਮਨ ਕਰਨ ਲੱਗ ਗਏ। ਤੇ ਹੁਣ ਇਹਦਾ ਵੀ ਇਹਨੇ ਅਮਨ ਨੇ ਸੋਚਿਆ ਵੀ ਨਾਲੇ ਪ੍ਰੈਕਟਿਸ ਦੀ ਪ੍ਰੈਕਟਿਸ ਹੋ ਜੂ, ਹਨਾ, ਨਾਲੇ ਆਪਦੇ ਸੂਟਾਂ 'ਤੇ ਪ੍ਰੈਕਟਿਸ ਕਰਕੇ ਨਾਲੇ ਸੂਟਾਂ ਨੂੰ ਆਪਾਂ ਵਧੀਆ ਬਣਾ ਲਾਂਗੇ। ਕਿਉਂ ਜੇਕਰ ਆਪਾਂ ਕੋਈ ਵੀ ਪੁਰਾਣਾ ਕੰਮ ਕਰਕੇ ਛੱਡਿਆ ਹੁੰਦਾ ਨਾ, ਦੁਬਾਰਾ ਤੋਂ ਸ਼ੁਰੂ ਕਰਨ ਦੇ ਲਈ ਆਪਾਂ ਨੂੰ ਉਹਦੀ ਪ੍ਰੈਕਟਿਸ ਕਰਨੀ ਜ਼ਰੂਰੀ ਆ, ਕਿਉਂਕਿ ਥੋੜ੍ਹੀ ਜੱਕ ਜਿਹੀ ਰਹਿ ਜਾਂਦੀ, ਉਹ ਨਿਕਲ ਜਾਂਦੀ ਆ। ਤੇ ਬਾਕੀ ਜੇਕਰ ਕੰਮ ਨਾ ਵੀ ਆਉਂਦਾ ਹੋਵੇ ਤਾਂ ਵੀ ਪ੍ਰੈਕਟਿਸ ਸਭ ਤੋਂ ਵੱਧ ਜ਼ਰੂਰੀ ਆ। ਜੇਕਰ ਕਿਸੇ ਭੈਣ ਨੇ ਘਰ ਦੇ ਵਿੱਚ ਆਪਦੇ ਸੂਟਾਂ 'ਤੇ, ਹੈ ਨਾ, ਜੇਕਰ ਡਿਜ਼ਾਈਨ ਕਰਨਾ ਤਾਂ ਮਤਲਬ ਨੀਡਲ ਵਰਕ ਦਾ ਕੰਮ ਕਰਨਾ ਆਪਦੇ ਸੂਟਾਂ 'ਤੇ, ਤਾਂ ਇੰਨਾ ਮਹਿੰਗਾ ਵਰਕ ਨਹੀਂ ਹੈਗਾ ਇਹ। ਹਾਂ, ਜੇਕਰ ਕਿਸੇ ਕਾਰੀਗਰ ਤੋਂ ਕਰਵਾਉਣਾ ਤਾਂ ਮਹਿੰਗਾ, ਜੇ ਖੁਦ ਕਰਨਾ ਫਿਰ ਇੰਨਾ ਉਹ ਨਹੀਂ ਹੈਗਾ ਇਹ। ਇਹ ਅਮਨ ਦਾ ਸੂਟ ਆ। ਕਿਹੜਾ ਸੂਟ ਆ ਅਮਨ ਇਹ? ਟਿਸ਼ੂ ਕਲਰ ਕਿਹੜਾ ਇਹ?
ਟਿਸ਼ੂ ਦਾ। ਪਿੰਕ।
ਪਿੰਕ। ਤੇ ਆਹ ਦੇਖੋ, ਆਹ ਛਾਪਾ ਇਹਦੇ ਉੱਤੇ ਲਾਇਆ ਹੋਇਆ ਤੇ ਇਹਦੇ ਉੱਤੇ ਅਮਨ ਨੀਡਲ ਵਰਕ ਕਰਨਗੇ। ਆਪਾਂ ਤੁਹਾਨੂੰ ਦਿਖਾਉਣੇ ਆ, ਵੀਡੀਓ ਦੇ ਵਿੱਚ ਨਾਲ ਬਣੇ ਰਹੋ। ਅਮਨ ਨੇ ਨਾਭੀ ਕਲਰ ਦਾ ਧਾਗਾ ਸੂਈ ਵਿੱਚ ਪਾਇਆ ਤੇ ਨਾਭੀ ਕਲਰ ਨਾਲ ਪਹਿਲਾਂ ਕਢਾਈ ਕਰਨਗੇ। ਤੇ ਬਾਕੀ ਡਿਜ਼ਾਈਨ ਤੁਹਾਨੂੰ ਦੇਖ ਹੀ ਰਿਹਾ ਹੋਊਗਾ ਨਾ ਬਣਿਆ ਹੋਇਆ।
ਤੇ ਬਾਕੀ ਆਪਾਂ ਪਹਿਲਾਂ ਵੀ ਪਾਈਆਂ ਸੀ ਨੀਡਲ ਵਰਕ ਦੇ ਆਹ ਟਾਂਕਿਆਂ ਦੀ ਕਢਾਈਆਂ, ਉਹਤੇ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੀ ਤੁਸੀਂ ਵੀ ਇਹ ਸਿੱਖ ਕੇ ਕਰ ਸਕਦੇ ਹੋ। ਸਾਰਾ ਕੁਝ ਪ੍ਰੈਕਟਿਸ ਤੇ ਆ, ਵੀ ਕੋਈ ਇੰਨਾ ਜੇ ਦੇਖਿਆ ਜਾਵੇ ਔਖਾ ਨਹੀਂ ਹੈਗਾ, ਥੋੜ੍ਹੀ ਪ੍ਰੈਕਟਿਸ ਕਰਨੀ ਪਊਗੀ। ਤੁਹਾਨੂੰ ਫੁੱਲ ਦਿਖ ਰਿਹਾ ਹੋਊਗਾ ਜੀ, ਤੇ ਤੁਸੀਂ ਦੇਖਿਓ ਜਦੋਂ ਇਹ ਬਣ ਕੇ ਤਿਆਰ ਹੋਊਗਾ ਬਹੁਤ ਸੋਹਣਾ ਲੱਗੂਗਾ। ਸੂਟ ਦੇ ਕਲਰ ਦੇ ਅਕੋਰਡਿੰਗ ਹੈ ਨਾ, ਨਾਭੀ ਕਲਰ ਬਹੁਤ ਸੋਹਣਾ ਲੱਗ ਰਿਹਾ। ਤੇ ਬਾਕੀ ਆ ਤੁਸੀਂ ਟਾਂਕਾ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਲੱਗ ਰਿਹਾ ਇਹ। ਹੁਣ ਜਿਹੜੀ ਇਹ ਗੁੱਟੀ ਹੁੰਦੀ ਹੈ ਕਿੰਨੇ ਮੀਟਰ ਦੀ ਹੁੰਦੀ ਹੈ ਇਹ?
ਇਹ 8 ਮੀਟਰ ਦੀ।
8 ਮੀਟਰ ਦੀ ਹੁੰਦੀ ਹੈ। ਇਹ 5 ਰੁਪਏ ਦੀ ਆਉਂਦੀ ਹੈ ਗੁੱਟੀ, ਜਿਵੇਂ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ। ਦੇਖੋ ਆਹ ਹੁੰਦੀ ਆ, ਆਹ ਇਹ ਐ ਵੀ ਧਾਗਾ 8 ਮੀਟਰ ਦਾ ਹੁੰਦਾ, ਪਰ ਜੇ ਆਪਣੇ ਕੰਮ ਸ਼ੁਰੂ ਕਰਨਾ ਹੋਵੇ, ਪ੍ਰੈਕਟਿਸ ਕਰਨੀ ਹੋਵੇ ਨਾ, ਵੀ ਇੰਨਾ ਮਹਿੰਗਾ ਬਿੱਟ ਨਹੀਂ ਹੈਗਾ, ਸਸਤਾ ਹੀ ਆ। ਦੇਖੋ ਜਿਉਂ ਜਿਉਂ ਟਾਂਕੇ ਲੱਗ ਰਹੇ ਨੇ ਫੁੱਲ ਸੋਹਣਾ ਬਣਦਾ ਜਾ ਰਿਹਾ। ਲਓ ਜੀ, ਫੁੱਲ ਬਣ ਕੇ ਤਿਆਰ ਹੋ ਚੁੱਕਿਆ। ਤੇ ਜੋ ਅਮਨ ਹੁਣ ਕਢਾਈ ਕਰਨਗੇ ਇਹ ਫੁੱਲ ਹੋਰ ਸ਼ੇਪ ਦਾ, ਇਹ ਹੋਰ ਸ਼ੇਪ ਦਾ ਅਮਨ ਕਿ ਉਹਦੇ ਨਾਲ ਦੀ ਹੈ?
ਨਹੀਂ, ਹੋਰ ਹੋਰ ਤਰ੍ਹਾਂ ਦੇ ਨੇ।
ਹੋਰ ਤਰ੍ਹਾਂ ਦਾ ਇਹ।
ਇਹ ਤਾਂ ਆਪਾਂ ਟਾਂਕਾ ਵੀ ਹੋਰ ਲਾਵਾਂਗੇ।
ਅੱਛਾ, ਇਹ 'ਤੇ ਟਾਂਕਾ ਹੋਰ ਲੱਗੂਗਾ। ਇੱਧਰ ਗੋਡੇ ਦੇ ਨਾਲ ਟਾਂਕਾ ਲਾ ਦੀ। ਆਹ ਦੇਖ ਲਓ ਟਾਂਕਾ ਕਿਵੇਂ ਲੱਗ ਰਿਹਾ। ਐ ਸੂਈ ਵਿੱਚ ਦੀ ਲੰਘਾ ਕੇ, ਉਹਦਾ ਧਾਗਾ ਉੱਤੋਂ ਦੀ ਟਪਾ ਕੇ ਇੱਦਾਂ ਇੱਦਾਂ, ਉਹ ਤੋਂ ਬਾਅਦ ਧਾਗਾ ਫਿਰ ਥੱਲੋਂ ਦੀ ਕਰਕੇ ਸੂਈ ਦੇ ਇਸ ਤਰ੍ਹਾਂ ਦੀ ਗੱਠ ਵਾਂਗੂ ਪੈ ਜਾਂਦਾ ਇਹ।
ਲਿਆਂਦੀ ਤਾਂ ਹੈਗੀ।
ਆਹ ਲਓ ਜੀ, ਸਰਕਲ ਵਾਲਾ ਫੁੱਲ ਦੀ ਜਿਹੜਾ ਅਮਨ ਨੇ ਕੰਪਲੀਟ ਕਰ ਦਿੱਤਾ। ਤੇ ਹੁਣ ਇਹਨਾਂ ਦੇ ਵਿੱਚ ਫਿਲ ਕਰਨਾ, ਅਮਨ ਉਹ ਦੇਖ ਰਹੇ ਨੇ ਵੀ ਕਿਹੜਾ ਰੰਗ ਭਰੀਏ। ਫੁੱਲ ਦੇ ਵਿੱਚ ਅਮਨ ਚਿੱਟੀ ਰੀਲ ਦੇ ਨਾਲ ਫਿਲ ਕਰਨਗੇ ਤਾਂ ਕਿ ਉਹ ਮੋਤੀ ਦੀ ਤਰ੍ਹਾਂ ਲੱਗੇ। ਤੇ ਬਾਕੀ ਨਾਭੀ ਦੇ ਵਿੱਚ ਨਾ ਵਾਈਟ ਕਲਰ ਸੋਹਣਾ ਬਹੁਤ ਲੱਗੂਗਾ। ਦੇਖੋ ਨਾ ਕਿੰਨਾ ਸੋਹਣਾ ਲੱਗ ਰਿਹਾ ਦੂਰੋਂ ਹੀ ਆਪਾਂ ਨੂੰ ਦੇਖਣ ਨੂੰ, ਨਾਭੀ ਦੇ ਵਿੱਚ ਵਾਈਟ ਵਾਈਟ।
ਇਹਦੇ ਨਾਲ ਵੀ ਗੱਠ ਜਿਹੀ ਵਧੀਆ ਬਣ ਜਾਂਦੀ ਆ। ਆਹ ਦੇਖ ਸਕਦੇ ਹੋ ਤੁਸੀਂ। ਇਸੇ ਤਰੀਕੇ ਨਾਲ ਅਮਨ ਇਹਨਾਂ ਦੇ ਵਿੱਚ ਵਿਚਕਾਰ ਵੀ ਵਾਈਟ ਕਲਰ ਦੇ ਕਢਾਈ ਕਰਨਗੇ। ਆਹ ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਵਾਈਟ ਕਲਰ ਵਿਚਕਾਰ। ਤੇ ਹੁਣ ਇੱਧਰਲੇ ਪਾਸੇ ਵੀ ਅਮਨ ਵਾਈਟ ਕਲਰ ਹੀ ਫਿਲ ਕਰਨਗੇ। ਤੇ ਧਾਗੇ ਨੂੰ ਇਸ ਤਰ੍ਹਾਂ ਵਲੇਟ ਕੇ ਐਵੇਂ ਇਕੱਠਾ ਜਿਹਾ ਹੋ ਜਾਂਦਾ, ਸੰਘਣਾ ਜਿਹਾ।
ਬਹੁਤ ਸੋਹਣੀ ਗੱਠ ਬਣਦੀ ਐ ਐਵੇਂ।
ਲਓ ਜੀ, ਦੂਜੇ ਫੁੱਲ ਦੇ ਵਿੱਚ ਵੀ ਫਿਲ ਕਰ ਦਿੱਤਾ ਅਮਨ ਨੇ।
ਬਿਲਕੁਲ ਐਂ ਲੱਗਦਾ ਜਿਵੇਂ ਮੋਤੀ ਲੱਗੇ ਹੁੰਦੇ ਨੇ।
ਹਾਂ,
ਵਾਈਟ ਕਲਰ ਕਰਕੇ।
ਕਿੰਨਾ ਸੋਹਣਾ ਲੱਗਦਾ ਨਾ। ਬਾਕੀ ਵਰਕ ਤੇ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ, ਕਿਉਂ ਜਿਹੜਾ ਆਪਣਾ ਮਸ਼ੀਨੀ ਕਢਾਈ ਹੁੰਦੀ ਆ ਉਹ ਤਾਂ ਜਲਦੀ ਹੋ ਜਾਂਦੀ ਆ, ਇਹਦੇ ਫਿਰ ਕੱਲਾ ਕੱਲਾ ਟਾਂਕਾ ਲਾਉਣਾ ਪੈਂਦਾ ਨਾ।
ਉਲਝ।
ਲਓ ਜੀ, ਤਿੰਨੇ ਫੁੱਲਾਂ ਦੇ ਵਿੱਚ ਚਿੱਟੇ ਰੰਗ ਨਾਲ ਫਿਲ ਕਰ ਦਿੱਤਾ ਗਿਆ ਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੇ ਬਾਕੀ ਆਹ ਜਿਹੜਾ ਡਿਜ਼ਾਈਨ ਰਹਿ ਗਿਆ, ਇਹ ਬਹੁਤ ਸਲੋ ਵਰਕ ਹੁੰਦਾ। ਤੇ ਬਾਕੀ ਹੁਣ ਸ਼ਾਮ ਦਾ ਟਾਈਮ ਹੋ ਗਿਆ, ਰੋਟੀ ਪਾਣੀ ਦਾ ਟਾਈਮ ਹੋ ਗਿਆ, ਉਹਨੇ ਰੋਟੀ ਪਕਾਉਣੀ ਆ। ਤੇ ਇਹ ਤੋਂ ਅਗਲੀ ਕਢਾਈ ਆਪਾਂ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਤੇ ਜਿੰਨਾ ਹੋ ਸਕਿਆ ਆਪਾਂ ਉਨਾ ਤੁਹਾਨੂੰ ਦਿਖਾਤਾ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।